ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਜੀਤਾ ਸਿੰਘ ਵਾਲਾ ਜੀ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੇਰੇ ਆਪਣੇ ਪਿੰਡ ਦੀ ਵੀਡੀਓ ਹੈ ਜੀ। ਅੱਜ ਦੀ ਵੀਡੀਓ 'ਚ ਤਿੰਨ ਵੱਛੀਆਂ ਨੇ ਤੇ ਦੋ ਕੱਟੀਆਂ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਪਿੰਦੂ ਹੈ ਜੀ, ਪਿੰਡ ਜੀਤਾ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਨੜਿਨਵੇਂ ਇਕਵੰਜਾ ਉਨਾਸੀ ਤਿੰਨ ਤੇਰਾਂ ਜੀ।
ਠੀਕ ਹੈ ਵੀਰੇ, ਆਪਾਂ ਕੱਟੀਆਂ ਤੋਂ ਸ਼ੁਰੂ ਕਰਦੇ ਆ, ਇੱਧਰ ਹੀ ਆ ਜਾਓ ਜੀ।
ਹਾਂਜੀ।
ਇਹਨਾਂ ਦੀ ਉਮਰ ਕਿੰਨੀ ਹੈ ਦੋਨਾਂ ਕੱਟੀਆਂ ਦੀ ਜੀ?
ਉਮਰ ਜੀ ਅੱਠ ਨੌ ਮਹੀਨੇ ਹੋਵੇ ਕੋਈ ਆ ਸੱਤਾਂ ਮਹੀਨੇ, ਅੱਠ ਨੌ ਮਹੀਨੇ ਦੇ ਵਿੱਚ।
ਬੱਚੇ ਹੀ ਆ ਹਜੇ ਛੋਟੇ ਜੀ।
ਹਾਂ ਬੱਚੇ।
ਠੀਕ ਹੈ ਵੀਰੇ, ਫੋਟ ਸ਼ਾਂਕ ਕਿਸੇ ਦੇ ਹੈਗੀ ਹੈ ਜੀ?
ਨਹੀਂ ਨਹੀਂ, ਹੈ ਨਹੀਂ।
ਗਾਰੰਟੀ ਹੈ ਜੀ?
ਹਾਂਜੀ ਹਾਂਜੀ।
ਤੇ ਇਹਨਾਂ ਦੇ ਮਾਵਾਂ ਦਾ ਦੁੱਧ ਕਿੰਨਾ ਕੁ ਜੀ?
ਮਾਵਾਂ ਦੁੱਧ ਆਪਣੀਆਂ ਲਿਆਂਦੀਆਂ ਵੀ ਆਪਾਂ ਨੂੰ ਪਤਾ ਨਹੀਂ ਜੀ।
ਜਿੰਨੀ ਮਰਜ਼ੀ ਮੰਨ ਲੈ।
ਹਾਂ, ਆਪਣਾ ਸੇਵਾ ਦਾ ਜੀ ਉਹ ਬਾਬਾ।
ਠੀਕ ਆ। ਅਗਲਾ ਕਹਿੰਦਾ ਲਿਆਂਦੀ ਵੀ ਆ ਵੀਹ ਕਿਲੋ ਤੋਂ ਘੱਟ ਕੋਈ ਦੱਸਦਾ ਹੀ ਨਹੀਂਗਾ।
ਹਾਂ।
ਇਹ ਵੀ ਗੱਲ ਸਹੀ ਆ। ਬਾਈ ਕਹਿੰਦਾ ਆਪਣੀਆਂ ਲਿਆਂਦੀਆਂ ਵੀ ਆ, ਜਿੰਨੀਆਂ ਤੁਸੀਂ ਮਰਜ਼ੀ ਮੰਨ ਲਿਓ, ਪਰ ਕੱਟੀਆਂ ਚੰਗੀਆਂ ਨੇ, ਝੋਲੀਆਂ ਕਰਮ ਵਾਲੀਆਂ ਦੀਆਂ ਸੋਹਣੀਆਂ ਨੇ, ਚਾਰ ਚਾਰ ਹੀ ਥਣ ਆ, ਫੋਟ ਸ਼ਾਂਕ ਕੋਈ ਵੀ ਨਹੀਂ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਸਿੰਗ ਕਰਮ ਵਾਲੀਆਂ ਨੇ ਮੋੜਨਾ ਸ਼ੁਰੂ ਕਰਤਾ ਜੀ। ਸੇਵਾ ਵਾਲੀ ਚੀਜ਼ ਆ ਜੀ, ਸੇਵਾ ਕਰ ਲੈਣਗੇ ਸਾਲ ਖੰਡ, ਚੰਗੀ ਝੋਟੀ ਤਿਆਰ ਹੋ ਜਾਊਗੀ। ਤੇ ਜੋੜੇ ਦੀ ਡਿਮਾਂਡ ਕਰਨੀ ਕਿ ਇਕੱਲੇ ਇਕੱਲੇ ਦੀ ਜੀ?
ਕੱਲੇ ਕੱਲੇ ਦੱਸ ਦਿੰਦੇ।
ਇੱਕ ਨੰਬਰ ਦੀ ਕਿੰਨੀ ਹੈ ਜੀ?
ਇਹਦਾ ਹੀ ਚੌਦਾਂ ਹਜ਼ਾਰ ਰੁਪਇਆ ਜੀ।
ਦੋ ਨੰਬਰ ਦਾ ਜੀ?
ਇਹਦਾ ਪੰਦਰਾਂ ਹਜ਼ਾਰ ਰੁਪਇਆ ਜੀ।
ਜੋੜਾ ਲੈ ਜੇ ਸੱਜਣ ਕੋਈ ਜੀ।
ਮਾਨ ਤਾਨ ਵੱਧ ਕਰ ਦਿੰਦੇ ਜੀ।
ਠੀਕ ਹੈ ਜੀ। ਇੱਕ ਨੰਬਰ ਦਾ ਚੌਦਾਂ ਹਜ਼ਾਰ ਰੁਪਿਆ, ਦੋ ਨੰਬਰ ਦਾ ਪੰਦਰਾਂ ਹਜ਼ਾਰ ਰੁਪਿਆ, ਜਾਇਜ਼ ਹੀ ਹੈ ਡਿਮਾਂਡ। ਬਾਕੀ ਆਹ ਭਾਅ ਚ ਵੀਰੇ ਦਿੰਦਾ ਵੀ ਕੌਣ ਅੱਜ ਕੱਲ। ਵਿੱਚੋਂ ਮਾਣ ਤਾਣ ਵੀ ਹੋ ਜਾਊਗਾ, ਇਕੱਠੀਆਂ ਲੈ ਜਾਓਗੇ ਪੂਰਾ ਮਾਣ ਤਾਣ ਜ਼ਿਆਦਾ ਹੋ ਜੂ। ਤੇ ਵੀਰੇ ਤਿੰਨ ਨੰਬਰ ਵੱਛੀ ਖੀਰੀ ਹੈ ਜੀ?
ਹਾਂਜੀ ਹਾਂਜੀ, ਖੀਰੀ ਹੈ।
ਚਾਰ ਵੀ ਖੀਰੀ ਆ ਤੇ ਪੰਜ ਤਾਂ ਹੈ ਹੀ ਬੱਚਾ ਜੀ।
ਹਾਂਜੀ ਹਾਂਜੀ। ਹਾਂ।
ਇਹਨਾਂ ਦੇ ਕਿਸੇ ਦੇ ਫੋਟ ਛਾਂਗ ਵੀਰੇ?
ਨਹੀਂ ਨਹੀਂ, ਇਹਨਾਂ ਦੇ ਹੈ ਨਹੀਂ ਜੀ।
ਗਾਰੰਟੀ ਆ ਜੀ?
ਹਾਂਜੀ ਹਾਂਜੀ।
ਬਾਕੀ ਝੋਲੀ ਵੀਰੇ ਤੁਹਾਨੂੰ ਦਿਖਾ ਵੀ ਦਿੰਨੇ ਆ, ਫੋਟ ਛਾਂਗ ਕਿਸੇ ਦੇ ਵੀ ਨਹੀਂ ਆ। ਜਰਸੀ ਚ ਪੈਂਦੀ ਆ ਕਰਮ ਵਾਲੀ। ਦੋ ਨੰਬਰ ਸੋਹਣੀ ਐਚ ਐਫ, ਥਣ ਬੜਾ ਟੌਪ ਦਾ ਲੱਗਿਆ ਵਾ, ਕਰ ਲਓ ਚੈੱਕ, ਸੋਹਣਾ ਥਣਾਂ ਦਾ ਸਾਈਜ਼ ਆ। ਤੇ ਅੱਗੇ ਹੈਗੀ ਤਿੰਨ ਨੰਬਰ ਜੀ, ਇਹ ਬੱਚਾ ਹੀ ਆ ਜੀ ਛੋਟਾ, ਇਹਦੀ ਝੋਲੀ ਦਿਖਾਵਾਂਗੇ ਤੁਹਾਨੂੰ, ਡਰੂਗੀ ਥੋੜੀ ਜੀ। ਤੇ ਇਹਦੀ ਫਿਰ ਵੀਰੇ ਜਰਸੀ ਦੀ ਕੀ ਡਿਮਾਂਡ ਹੈ ਜੀ?
ਉਹਦਾ ਹੀ ਗਿਆਰਾਂ ਹਜ਼ਾਰ ਰੁਪਇਆ।
ਤੇ ਇਹਦਾ ਚਾਰ ਚਾਰ ਨੰਬਰ ਦਾ ਜੀ?
ਇਹਦਾ ਵੀ ਗਿਆਰਾਂ ਹਜ਼ਾਰ ਰੁਪਇਆ ਜੀ।
ਤੇ ਤਿੰਨ ਦਾ ਜੀ?
ਇਹਦਾ ਦਸ ਹਜ਼ਾਰ ਰੁਪਇਆ ਜੀ।
ਐਂਡ ਵਾਲੇ ਇਹਦਾ ਦਸ ਹਜ਼ਾਰ ਰੁਪਇਆ, ਪੰਜ ਨੰਬਰ ਦਾ, ਚਾਰ ਦਾ ਗਿਆਰਾਂ, ਤਿੰਨ ਦਾ ਵੀ ਗਿਆਰਾਂ, ਤੇ ਦੋ ਨੰਬਰ ਕੱਟੀ ਦਾ ਹੈਗਾ ਪੰਦਰਾਂ ਹਜ਼ਾਰ ਤੇ ਇੱਕ ਦਾ ਨੰਬਰ ਦਾ ਹੈਗਾ ਚੌਦਾਂ ਹਜ਼ਾਰ।
ਹਾਂ। ਪੰਦਰਾਂ ਹਜ਼ਾਰ।
ਜੇ ਕੋਈ ਸੱਜਣ ਇਕੱਠੀਆਂ ਲੈ ਜੂ ਵੀਰੇ?
ਮਾਨ ਤਾਨ ਕੋਈ ਨਹੀਂ ਕਰਦਾ।
ਜ਼ਿਆਦਾ ਹੋ ਜਾਊਗਾ। ਜੇ ਕੋਈ ਇਕੱਠੀਆਂ ਲੈ ਜਾਓਗੇ ਤਾਂ ਮਾਣ ਤਾਣ ਪੂਰਾ ਜ਼ਿਆਦਾ ਹੋ ਜਾਊਗਾ। ਬਾਕੀ ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।